ਮੇਰਾ ਜਦੋਂ ਵੀ ਚੰਡੀਗੜ੍ਹ ਪਟਿਆਲੇ ਪੇਪਰ ਹੁੰਦਾ ਤਾਂ ਮੈਂ ਇੱਕ ਦਿਨ ਪਹਿਲੋਂ ਗੱਡੀ ਚੜ੍ਹ ਰਾਜਪੁਰੇ ਅੱਪੜ ਜਾਂਦਾ। ਉੱਥੇ ਦੂਰ ਦੀ ਇੱਕ ਭੂਆ ਸੀ, ਉੱਥੇ ਰਾਤ ਰਹਿੰਦਾ, ਬੜੀ ਆਓ ਭਗਤ ਕਰਦੇ। ਉੱਥੇ ਇੱਕ ਮੁੰਡਾ ਮੈਥੋਂ ਉਮਰੋਂ ਕਾਫੀ ਛੋਟਾ, ਰੋਜ਼ ਤੜਕੇ ਉੱਠ ਖਲੋਂਦਾ, ਚਾਹ ਪਾਣੀ ਬਣਾ ਫਿਰ ਆਪੇ ਤਿਆਰ ਹੋ ਸਕੂਲ ਚਲਾ ਜਾਂਦਾ। ਦੁਪਹਿਰ ਵੇਲੇ ਮੁੜਦਾ ਤਾਂ ਕਿੰਨੇ ਸਾਰੇ ਕੰਮ ਉਡੀਕ ਰਹੇ ਹੁੰਦੇ। ਗੱਲਬਾਤ ਬਹੁਤ ਹੀ ਘੱਟ ਤੇ ਜਾਂ ਫਿਰ ਸ਼ਾਇਦ ਇਜਾਜ਼ਤ ਹੀ ਨਹੀਂ ਸੀ। ਕਈ ਵੇਰ ਨਾ ਫਿਲਮ ਲੱਗੀ ਹੁੰਦੀ ਤਾਂ ਸੋਫਿਆਂ ਦੇ ਪਿੱਛੇ ਚੁੱਪਚਾਪ ਬੈਠਾ ਵੇਖ ਰਿਹਾ ਹੁੰਦਾ। ਇੱਕ ਦਿਨ ਭੂਆ ਦਾ ਮੁੰਡਾ ਕਿਸੇ ਗੱਲੋਂ ਰੁੱਸ ਗਿਆ, ਰੋਟੀ ਨਾ ਖਾਵੇ, ਮਨਪਸੰਦ ਸਬਜ਼ੀ ਨਹੀਂ ਸੀ ਬਣੀ, ਵਾਰ-ਵਾਰ ਥਾਲੀ ਪਰੀ ਕਰੀ ਜਾਵੇ। ਭੂਆ ਨੇ ਥਾਲੀ ਚੁੱਕ ਲਈ ਤੇ ਉਹ ਮੁੰਡੇ ਵੱਲ ਕਰਦੀ ਹੋਈ ਆਖਣ ਲੱਗੀ, ਬੇ ਬਿੱਲੂ ਤੂੰ ਖਾ ਲੈ। ਉਸਨੇ ਉਸੇ ਵੇਲੇ ਆਖਾ ਮੰਨ 10 ਮਿੰਟਾਂ ਵਿੱਚ ਹੀ ਸਭ ਕੁਝ ਮੁਕਾ ਦਿੱਤਾ। ਫਿਰ ਥਾਲੀ ਧੋਣ ਸਿੰਕ ਤੇ ਗਿਆ ਤਾਂ ਆਪਣੇ ਵਾਲੇ ਜੋਗਾ ਉਚੇਚਾ ਪਰੌਂਠਾ ਬਣਾ ਕੇ ਲਿਆਈ ਭੂਆ ਵੀ ਕੋਲ ਬੈਠ ਗਈ। ਮੈਂ ਬਿੱਲੂ ਬਾਰੇ ਪੁੱਛ ਲਿਆ ਤਾਂ ਦੱਸਣ ਲੱਗੀ, ਪਿੰਡ ਸਾਡੇ ਗੁਆਂਢੋਂ ਹੀ ਆ, ਮਾਂ ਨੇ ਗੁੱਸੇ ਹੋ ਕੇ ਗੱਡੀ ਅੱਗੇ ਛਾਲ ਮਾਰ ਦਿੱਤੀ, ਪਿਓ ਨੇ 2 ਮਹੀਨੇ ਨਹੀਂ ਟੱਪਣ ਦਿੱਤੇ ਤੇ ਹੋਰ ਲੈ ਆਂਦੀ। ਦਾਦੀ ਨੇ ਤਰਲਾ ਮਿੰਨਤ ਕੀਤੀ, ਨਵੀਂ ਕੁੱਟਦੀ ਮਾਰਦੀ ਸੀ, ਕੁਝ ਕਰ ਫਿਰ ਇੱਥੇ ਲਿਆ ਪੜ੍ਹਨੇ ਪਾ ਦਿੱਤਾ, ਹੁਣ ਇੱਥੇ ਹੀ ਰਹਿੰਦਾ, ਨਾਲੇ ਮਾੜੇ ਮੋਟੇ ਕੰਮ ਵੀ ਕਰਵਾ ਦਿੰਦਾ। ਭੂਆ ਲਗਾਤਾਰ ਗੱਲਾਂ ਕਰੀ ਜਾ ਰਹੀ ਸੀ ਤੇ ਮੈਂ ਅਜੀਬ ਤਰੀਕੇ ਨਾਲ ਪਰੌਂਠਾ ਖਾਂਦੇ ਵੱਲ ਵੇਖ ਸੋਚ ਰਿਹਾ ਸਾਂ, ਜਿਨ੍ਹਾਂ ਕੋਲ ਮਾਵਾਂ ਖੁੱਸ ਜਾਂਦੀਆਂ ਉਹਨਾਂ ਕੋਲ ਪਸੰਦ ਨਾ ਪਸੰਦ ਦੀ ਆਪਸ਼ਨ ਵੀ ਨਹੀਂ ਰਹਿਣ ਦਿੱਤੀ ਜਾਂਦੀ। ਸੱਚੀ ਗੱਲ ਆ ਜੀ, ਮਾਵਾਂ ਜਿਹੜੀਆਂ ਨਾ, ਮਾਵਾਂ ਠੰਡੀਆਂ ਛਾਵਾਂ, ਮਾਵਾਂ ਤੋਂ ਬਿਨਾਂ ਕੋਈ ਬਾਂਹ ਹੀ ਨਹੀਂ ਫੜਦਾ ਤੇ ਮਾਂ ਤੋਂ ਬਿਨਾਂ ਤੇ ਮਾਂ ਮੀਟਰ ਨਿਆਣਿਆਂ ਦਾ ਕੀ ਹਾਲ ਹੁੰਦਾ ਵਾ। ਇਸ ਲਈ ਮਾਵਾਂ ਦਾ ਹੱਥ ਤੇ ਸਦਾ ਹੀ ਸਿਰ ਤੇ ਰਹਿਣਾ ਚਾਹੀਦਾ ਬੱਚਿਆਂ ਦੇ। ਫਿਰ ਮਿਲਦੇ ਹਾਂ ਇੱਕ ਹੋਰ ਨਵੀਂ ਕਹਾਣੀ ਦੇ ਨਾਲ, ਤਦ ਤੱਕ ਲਈ ਰੱਬ ਰਾਖਾ।